ਨਵੇਂ ਸਾਲ ਦੇ ਪਹਿਲੇ ਦਿਨ ਖੇਡਾਂ ਨਾਲ ਜੁੜਨ ਅਤੇ ਸਿਹਤਮੰਦ ਰਹਿਣ ਦਾ ਸੁਨੇਹਾ ਦੇਣ ਲਈ Honest Punjab Society ਵੱਲੋਂ ਪਿੰਡ ਬੰਡਾਲਾ ਮੰਝਕੀ ਵਿਖੇ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੱਚਿਆਂ, ਨੌਜਵਾਨਾਂ, ਬੀਬੀਆਂ ਅਤੇ ਬਜ਼ੁਰਗਾਂ ਨੇ ਬੜੇ ਉਤਸ਼ਾਹ ਦੇ ਨਾਲ ਸ਼ਮੂਲੀਅਤ ਕੀਤੀ। ਇਹ ਮੈਰਾਥਨ ਬੰਡਾਲਾ ਸਕੂਲ ਤੋਂ ਢੇਸੀਆਂ ਕਾਹਨਾ ਰੋਡ ਤੱਕ ਕਰਵਾਈ ਗਈ। ਇਸ ਮੈਰਾਥਨ ਵਿੱਚ ਭਾਗ ਲੈਣ ਵਾਲੇ ਸਮੂਹ ਸਹਿਭਾਗੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਪਹਿਲੇ ਪੰਜ ਸਥਾਨਾਂ ਤੇ ਰਹਿਣ ਵਾਲੇ ਖਿਡਾਰੀਆਂ ਨੂੰ ਇਨਾਮੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਤੋਂ ਇਲਾਵਾ ਲੋੜਵੰਦ ਪਰਿਵਾਰਾਂ ਨੂੰ ਗਰਮ ਕੰਬਲ ਵੀ ਦਿੱਤੇ ਗਏ ਅਤੇ ਖਿਡਾਰੀਆਂ ਨੂੰ ਟਰੈਕ ਸੂਟਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੈਰਾਥਨ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਦੇਣ ਵਾਲੇ ਨਗਰ ਬੰਡਾਲਾ ਦੇ ਸਮੂਹ ਸਹਿਯੋਗੀ ਅਤੇ ਮੋਹਤਬਰ ਸੱਜਣਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਪਰਮਜੀਤ ਸਿੰਘ ਅਤੇ ਬਲਵਿੰਦਰ ਸਿੰਘ ਨੇ ਦੱਸਿਆ ਕਿ Honest Punjab Society ਵੱਲੋਂ ਪੰਜਾਬ ਦੇ ਲੋਕਾਂ ਨੂੰ ਖੇਡਾਂ ਦੇ ਨਾਲ ਜੋੜਨ ਅਤੇ ਸਿਹਤਮੰਦ ਰਹਿਣ ਦੇ ਨਾਲ-ਨਾਲ ਆਪਸੀ ਭਾਈਚਾਰਕ ਸਾਂਝਾਂ ਦੀ ਮਜ਼ਬੂਤੀ ਲਈ ਅਜਿਹੇ ਸਮਾਗਮਾਂ ਦਾ ਆਯੋਜਨ ਹਰ ਸਾਲ ਕੀਤਾ ਜਾਂਦਾ ਹੈ। ਉਹਨਾਂ ਨੇ ਇਸ ਸਮਾਗਮ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਦੇਣ ਵਾਲੇ ਸਮੂਹ ਸਹਿਯੋਗੀ ਸੱਜਣਾਂ, ਨਗਰ ਨਿਵਾਸੀਆਂ ਅਤੇ ਖਾਸ ਕਰ ਬੱਚਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਆਗੂ ਸੁਖਦੀਪ ਸਿੰਘ ਅੱਪਰਾ ਨੇ ਇਸ ਕਦਮ ਨੂੰ ਬਹੁਤ ਹੀ ਨੇਕ ਉਪਰਾਲਾ ਦੱਸਦੇ ਹੋਏ ਪਿੰਡ-ਪਿੰਡ ਅਜਿਹੇ ਸਮਾਗਮ ਕੀਤੇ ਜਾਣ ਦੀ ਲੋੜ ਤੇ ਜ਼ੋਰ ਦਿੱਤਾ। ਇਸ ਮੌਕੇ ਤੇ ਨਗਰ ਨਿਵਾਸੀ ਆਗੂਆਂ ਵੱਲੋਂ Honest Punjab Society ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਪਿੰਡ ਬੰਡਾਲਾ ਦੀਆਂ ਨਾਮਵਰ ਸ਼ਖਸੀਅਤਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ Honest Punjab Society 2011 ਤੋਂ ਲੋਕ ਸੇਵਾ ਦਾ ਕੰਮ ਕਰ ਰਹੀ ਆ, ਸੋਸ਼ਲ ਵਰਕ ਕਰ ਰਹੀ ਆ। ਹਰ ਸਾਲ ਐਵਰੀ ਨਿਊ ਈਅਰ ਤੇ ਅਸੀਂ ਸ਼ਾਲ, ਕੰਬਲ, ਗਰਮ ਕੱਪੜੇ ਦੀ ਸੇਵਾ ਕਰਦੇ ਸੀ ਲੋੜਵੰਦ ਪਰਿਵਾਰਾਂ ਨੂੰ, ਆਪਣੇ ਪਰਿਵਾਰਾਂ ਨੂੰ। ਇਸ ਵਾਰ ਸਾਡੀ ਸਾਰੀ ਟੀਮ ਨੇ ਫੈਸਲਾ ਲਿਆ। ਜਸਕਰਨ ਸਾਡਾ ਯੂਥ ਪ੍ਰੈਜ਼ੀਡੈਂਟ ਆ, ਇੰਦਰਜੀਤ ਸਾਡਾ ਵੈਲਫੇਅਰ ਜਿਹੜਾ ਕਲਚਰ ਦਾ ਪ੍ਰੈਜ਼ੀਡੈਂਟ ਆ। ਸਾਡੀ ਬਹੁਤ ਵੱਡੀ ਸੰਸਥਾ ਆ, ਸਾਡਾ 3400 ਮੈਂਬਰ ਆ। ਸੋ ਇਸ ਵਾਰ ਸਾਰੀ ਸੰਸਥਾ ਨੇ ਫੈਸਲਾ ਲਿਆ ਕਿ ਨਵੇਂ ਤਰੀਕੇ ਦੇ ਨਾਲ, ਖੁਸ਼ੀਆਂ ਦੇ ਨਾਲ ਨਵਾਂ ਸਾਲ ਮਨਾਈਏ। ਇਹਦੇ 'ਚ ਅਸੀਂ ਮੈਰਾਥਨ ਸ਼ਾਮਲ ਕੀਤੀ, ਜਿਹੜੀ ਬੱਚਿਆਂ ਨੂੰ ਇੱਕ ਐਥਲੈਟਿਕ ਵੱਲ ਨੂੰ, ਸਿਹਤ ਵੱਲ ਨੂੰ ਲਿਜਾਊਗੀ ਬੱਚੇ। ਉਹਦੇ ਨਾਲ ਅਸੀਂ ਹਾਫ ਮੈਰਾਥਨ ਦੇ ਨਾਲ ਨਾਲ ਅਸੀਂ ਜ਼ੁੰਬਾ ਡਾਂਸ ਸਟਾਰਟ ਕੀਤਾ ਕਿ ਅੱਜ ਕੱਲ੍ਹ ਲੋਕੀ ਮੋਬਾਈਲ, ਟੀਵੀ, ਇੰਟਰਨੈਟ ਥਰੂ ਕਾਫੀ ਸਟ੍ਰੈਸ 'ਚ ਆ। ਸੋ ਅੱਜ ਬੀਬੀਆਂ, ਬੱਚੇ, ਬਜ਼ੁਰਗਾਂ ਨੇ ਕਰੀਬ ਕਰੀਬ 1 ਘੰਟਾ ਡਾਂਸ ਕੀਤਾ, ਪਤਾ ਵੀ ਨਹੀਂ ਲੱਗਾ ਕਿ ਕਦੋਂ 1 ਘੰਟਾ ਨਿਬੜ ਗਿਆ। ਸਾਰਿਆਂ ਨੇ ਵਾਰਮ ਅਪ ਕੀਤਾ। ਉਸ ਤੋਂ ਬਾਅਦ ਅਸੀਂ ਮੈਰਾਥਨ ਸ਼ੁਰੂ ਕਰਵਾਤੀ। ਮੈਰਾਥਨ ਖਤਮ ਹੋ ਗਈ ਹੈ, ਮੈਡਲ ਲੋਕਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ ਮਿਲੇ। They are very happy. ਸੋ ਬੰਡਾਲੇ ਦੇ ਆਸ-ਪਾਸ ਦੇ ਲੋਕ ਬਹੁਤ ਖੁਸ਼ ਆ।
ਕੱਲ੍ਹ ਵੀ ਇੱਕ ਤੁਸੀਂ ਪ੍ਰੋਗਰਾਮ ਆਯੋਜਨ ਕਰ ਰਹੇ ਹੋ, ਕੱਲ੍ਹ ਦਾ ਪ੍ਰੋਗਰਾਮ ਕਿੱਥੇ ਹੈਗਾ ਹੈ?
ਹਾਂ ਬ੍ਰਦਰ, ਕੱਲ੍ਹ ਸਾਡਾ ਵਿਲੇਜ ਤਲਵੰਡੀ ਮਾਧੋ, ਸ਼ਾਹਕੋਟ ਏਰੀਆ ਦੇ ਵਿੱਚ ਤਲਵੰਡੀ ਮਾਧੋ ਹੈ ਜੀ। ਉੱਥੇ ਸਾਡਾ ਸੇਮ ਇਸੇ ਤਰੀਕੇ ਦਾ ਪ੍ਰੋਗਰਾਮ। ਅੱਜ ਕੁਝ ਚੀਜ਼ਾਂ ਅਸੀਂ ਮਿਸ ਕਰ ਗਏ ਡਿਊ ਟੂ ਬਾਰਿਸ਼। ਸੋ ਕੱਲ੍ਹ ਉੱਥੇ ਸਾਰੀਆਂ ਚੀਜ਼ਾਂ, ਮੈਡੀਕਲ ਕੈਂਪ, ਹੋਰ ਵੀ ਅੱਛੀਆਂ ਅੱਛੀਆਂ ਚੀਜ਼ਾਂ ਅਸੀਂ ਕਲਚਰ ਪ੍ਰੋਗਰਾਮ ਦੀਆਂ ਕਰਾਂਗੇ। ਉੱਥੇ ਵੱਡੇ ਵੱਡੇ ਐਥਲੀਟ ਸੱਦਾਂਗੇ, ਜਿਹੜੇ ਬੇਸਿਕਲੀ ਸਾਡਾ ਮਕਸਦ ਆ ਜੀ ਲੋਕਾਂ ਨੂੰ ਚੰਗੀ ਸਿਹਤ, ਕਿ ਅੱਜ ਕੱਲ੍ਹ ਇਲਾਜ ਬਹੁਤ ਮਹਿੰਗੇ ਹੋ ਗਏ ਆ। ਜੇ ਲੋਕ ਐਕਸਰਸਾਈਜ਼ ਕਰਨ, ਯੋਗਾ ਕਰਨ, ਜਿਮ ਕਰਨ, ਦਵਾਈਆਂ ਨਾਲੋਂ ਸਾਰੀਆਂ ਚੀਜ਼ਾਂ ਸਸਤੀਆਂ। ਬੇਸਿਕਲੀ ਅਸੀਂ ਲੋਕਾਂ ਨੂੰ ਇੱਕ ਇਹ ਜਿਹੜਾ ਐਡਿਕਸ਼ਨ ਲਾਉਣੀ ਚਾਹੁੰਦੇ ਆ ਐਕਸਰਸਾਈਜ਼ ਦੀ ਔਰ ਦਾਨ ਦੀ। ਸਾਡੇ ਵੱਲ ਦੇਖ ਕੇ ਸ਼ਾਇਦ, ਅਸੀਂ ਇੱਕ ਬਹੁਤ ਛੋਟੀ ਜਿਹੀ ਸੰਸਥਾ ਆ, ਸਾਰੇ ਯੰਗ ਮੁੰਡੇ ਆ, ਜੇ ਅਸੀਂ ਇਦਾਂ ਦੇ ਸਮਾਗਮ ਕਰ ਰਹੇ ਆ, ਕੰਬਲ ਵੰਡ ਰਹੇ ਆ, ਟਰੈਕ ਸੂਟ ਵੰਡ ਰਹੇ ਆ, ਮੈਡਲ ਦੇ ਰਹੇ ਆ, ਫੰਕਸ਼ਨ ਕਰ ਰਹੇ ਆ, ਤੇ ਸ਼ਾਇਦ ਸਾਡੇ ਨਾਲ ਨਾਲ ਸਾਡੇ ਵੱਲ ਦੇਖ ਕੇ ਵੱਡ ਵੱਡੀਆਂ ਸੰਸਥਾ, ਵੱਡ ਵੱਡੀਆਂ ਇੰਡਸਟਰੀਆਂ ਵੀ ਲੋਕਾਂ ਨੂੰ, ਲੋੜਵੰਦ ਲੋਕਾਂ ਦੀ ਮਦਦ ਕਰਨ।
ਸਰ, ਜਿਹੜੀ ਤੁਹਾਡੀ ਸੰਸਥਾ ਹੈਗੀ ਆ Honest Punjab Society ਦਾ ਵਰਕਿੰਗ ਏਰੀਆ ਕਿਹੜਾ, ਜਾਂ ਜਿੱਦਾਂ ਕਹਿ ਦਈਏ ਵੀ ਇਹਨਾਂ ਦਾ ਮੇਨ ਆਫਿਸ ਵਗੈਰਾ ਜਾਂ ਦਫ਼ਤਰ ਵਗੈਰਾ ਕਿੱਥੇ?
ਬੇਸਿਕਲੀ ਬ੍ਰਦਰ, ਸਾਡਾ ਮੇਨ ਫੋਕਸ ਹੈਗਾ ਦੁਆਬੇ ਤੇ ਕਿਉਂਕਿ ਸਾਰੇ ਦੁਆਬੇ ਦੇ ਰਹਿਣ ਵਾਲੇ ਆ, ਤੇ ਮੇਨ ਸਾਡਾ ਹੈੱਡਕੁਆਟਰ ਜਲੰਧਰ ਆ, ਨਕੋਦਰ, ਸ਼ਾਹਕੋਟ, ਫਿਲੌਰ, ਇਹ ਸਾਰੇ ਜਿੰਨੀਆਂ ਤਹਿਸੀਲਾਂ ਅਸੀਂ ਕਵਰ ਕਰਦੇ ਆ, ਜਿੱਥੇ ਜਿੱਥੇ ਸਾਡੇ ਮੈਂਬਰ ਆ, ਉੱਥੇ ਕੰਮ ਸਾਡਾ ਚੱਲਦਾ ਰਹਿੰਦਾ।
ਜੀ।
ਲਾਸਟ ਅਸੀਂ ਫਲੱਡ ਦੇ ਵਿੱਚ ਬਹੁਤ ਵੱਡੀ ਸੇਵਾ ਕੀਤੀ ਸਾਡੀਆਂ, ਤੁਸੀਂ ਸੋਸ਼ਲ ਮੀਡੀਆ ਤੇ, ਈਵਨ ਗਵਰਨਮੈਂਟ ਦੇ ਕੋਲ ਵੀ ਹੋਊਗਾ। ਕਰੀਬ ਕਰੀਬ ਅਸੀਂ 15 ਵੱਡੇ ਟਰੱਕ ਜਿਹੜੇ ਆ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਸਾਡੇ ਗਏ ਆ।
ਮੈਰਾਥਨ ਦੀ ਗੱਲ ਕਰੀਏ ਤਾਂ ਆਪਣੇ ਇਸ ਏਰੀਏ ਦੇ ਵਿੱਚ, ਦੁਆਬੇ ਦੀ ਗੱਲ ਕਰੀਏ, ਕਿਉਂਕਿ ਵੈਸੇ ਤਾਂ ਸਪੋਰਟਸ ਕਰਕੇ ਜਲੰਧਰ ਕਾਫੀ ਮਸ਼ਹੂਰ ਹੈਗਾ ਆ, ਪਰ ਮੈਰਾਥਨ ਜਾਂ ਇਸ ਏਰੀਏ ਵੱਲ ਨੂੰ ਅੱਜ ਤੱਕ ਕੋਈ ਜ਼ਿਆਦਾ ਰੁਝਾਨ ਨਹੀਂ ਹੈਗਾ, ਤੇ ਆਉਣ ਵਾਲੇ ਸਮੇਂ ਵਿੱਚ ਲੱਗੂਗਾ ਵੀ ਆਪਾਂ ਇਹ ਜਿੱਦਾਂ ਦੇ ਪ੍ਰੋਗਰਾਮ ਲਗਾਤਾਰ ਕਰਦੇ ਰਵਾਂਗੇ?
ਅੱਜ ਬ੍ਰਦਰ ਜੋ ਮੈਂ ਦੇਖਿਆ, ਬੇਸਿਕਲੀ Honest ਪੰਜਾਬ ਸਾਡੀ ਸੁਸਾਇਟੀ ਦਾ ਇਸੇ ਕਰਕੇ ਨਾਂ ਆ ਵੀ ਅਸੀਂ ਹਮੇਸ਼ਾ ਸੱਚੀ ਗੱਲ ਕਰਾਂਗੇ। ਅੱਜ ਜਿੰਨਾ ਵਧੀਆ ਹੁੰਗਾਰਾ ਮਿਲਿਆ, ਮੈਨੂੰ ਲੱਗਦਾ ਵੀ ਲੋਕ ਹਮੇਸ਼ਾ ਡਿਮਾਂਡ ਕਰਨਗੇ ਵੀ ਖੁਸ਼ੀਆਂ ਬਾਰੇ ਮੈਰਾਥਨ, ਡਾਂਸ, ਇਦਾਂ ਦੇ ਮੇਲੇ ਕਰਵਾਏ ਜਾਣ। ਅੱਜ ਬਹੁਤ ਅੱਛਾ ਲੋਕਾਂ ਨੂੰ ਅੱਛਾ ਲੱਗਾ ਤੇ I think ਹੋਰ ਵੀ ਲੋਕੀ ਕਰਾਉਣਗੇ। ਅਸੀਂ ਤੇ ਕਰਾਵਾਂਗੇ ਜੀ। ਅਸੀਂ ਇਸ ਸਾਲ ਦੋ ਕਰਵਾਈਆਂ, ਅਗਲੇ ਸਾਲ ਜਨਵਰੀ ਦੇ ਵਿੱਚ ਸਾਡਾ ਪਲਾਨ ਆ ਵੀ ਚਾਰ ਕਰਾਵਾਂਗੇ ਹਰ ਨਿਊ ਈਅਰ ਤੇ। ਬੇਸਿਕਲੀ ਇਹ ਚੀਜ਼ਾਂ ਤੇ ਬਹੁਤ ਖਰਚੇ ਬੜੇ ਆ ਜਾਂਦੇ ਆ, ਮੈਨੇਜਮੈਂਟ, ਹਰ ਸੁਰੱਖਿਆ, ਸਾਰੀਆਂ ਚੀਜ਼ਾਂ ਦੇ ਪ੍ਰਬੰਧ ਕਰਨੇ ਔਖੇ ਹੁੰਦੇ ਆ। ਐਤਕੀ ਅਸੀਂ ਦੋ ਕੀਤੇ, ਅਗਲੇ ਸਾਲ ਅਸੀਂ ਚਾਰ ਕਰਾਂਗੇ।
ਸਰ, ਬੈਸਟ ਵਿਸ਼ਿਜ਼ ਤੁਹਾਡੇ ਲਈ, ਬਹੁਤ ਬਹੁਤ ਧੰਨਵਾਦ।
Thank you.
ਅੱਜ ਪਿੰਡ ਬੰਡਾਲਾ ਵਿਖੇ Honest Punjab Society ਵੱਲੋਂ ਇੱਕ ਬਹੁਤ ਹੀ ਵਧੀਆ ਸਮਾਗਮ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹਦੇ ਵਿੱਚ ਸਾਡੀ ਸਮੂਹ ਟੀਮ ਨੂੰ ਮੇਲਾ ਸਿੰਘ ਜੀ, ਸੁੱਖਾ ਬਡਾਲਾ ਜੀ, ਜਸਵੀਰ ਜਲਾਲਪੁਰੀ ਜੀ ਤੇ ਹੋਰ ਸਾਡੇ ਸੱਜਣ, ਸਾਨੂੰ ਮੌਕਾ ਮਿਲਿਆ ਇਹਦੇ ਵਿੱਚ ਸ਼ਾਮਲ ਹੋਣ ਦਾ, ਤੇ ਅਸੀਂ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਉਹ ਹਰ ਪਿੰਡ, ਹਰ ਨਗਰ, ਇਹ ਹਰ ਸ਼ਹਿਰ ਦੇ ਵਿੱਚ ਪ੍ਰੋਗਰਾਮ ਹੋਣੇ ਚਾਹੀਦੇ ਆ। ਮਿਨੀ ਮੈਰਾਥਨ ਕਰਵਾਈ ਗਈ, ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ, ਇਨਾਮ ਵੰਡੇ ਗਏ ਤੇ ਦਾਨ ਪੁੰਨ ਵੀ ਨਾਲ ਕੀਤਾ ਗਿਆ। ਸਿਆਣੇ ਜਿੱਦਾਂ ਕਹਿੰਦੇ ਆ ਨਾ ਕਿ ਕਿ ਇਹੋ ਜਿਹੇ ਜਿਹੜੀਆਂ ਗਤੀਵਿਧੀਆਂ ਉਹ ਇਨਸਾਨ ਨੂੰ ਪ੍ਰੇਰਿਤ ਕਰਦੀਆਂ ਕਿ ਅੱਗੇ ਅਸੀਂ ਹੋਰ ਵੀ ਕੁਛ ਨਾ ਕੁਛ ਜਿਹੜਾ ਆ ਇਹੋ ਜਿਹੇ ਕਾਰਜ ਜਿਹੜੇ ਆ, ਜਿਹੜੇ ਬੱਚਿਆਂ ਨੂੰ, ਜਿਹੜੇ ਖਾਸ ਕਰਕੇ ਸਾਡੇ ਵਰਗੇ ਜਿਹੜੇ ਉਮਰ ਦੇ ਲੋਕ ਆ, ਸਾਨੂੰ ਵੀ ਪ੍ਰੇਰਨਾ ਮਿਲਦੀ ਆ ਕਿ ਅਸੀਂ ਵੀ ਆਪਣੇ ਸਰੀਰ ਦਾ ਖਿਆਲ ਰੱਖੀਏ। ਦਵਾਈਆਂ ਨਾਲੋਂ ਜਿਹੜੀ ਆ ਕਸਰਤ ਕਰਨੀ ਬਹੁਤ ਸਸਤੀ ਆ ਤੇ ਇਹੀ ਅਪੀਲ ਕਰਦੇ ਆ ਪੂਰੇ ਇਲਾਕਾ ਵਾਸੀਆਂ ਨੂੰ ਕਿ ਤੁਸੀਂ ਸਪੋਰਟਸ ਵੱਲ ਆਓ। ਪੰਜਾਬ ਸਰਕਾਰ ਦਾ ਖੁਦ ਸਾਡਾ ਆਪਣਾ ਵੀ ਇਹੀ ਟੀਚਾ ਹੈ ਕਿ ਤੰਦਰੁਸਤ ਪੰਜਾਬ, ਹੱਸਦਾ ਵਸਦਾ ਤੇ ਖੁਸ਼ਹਾਲ ਪੰਜਾਬ ਅਸੀਂ ਬਣਾਉਣਾ ਹੈ ਤੇ ਉਹਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਬਲਵਿੰਦਰ ਸਿੰਘ ਜੀ ਸਾਡੇ ਭਾਜੀ ਨੇ ਤੇ ਹੋਰ ਪੂਰੀ ਟੀਮ ਹੈ, ਇਹ ਬਹੁਤ ਵੱਡਾ ਰੋਲ ਅਦਾ ਕਰਦੀਆਂ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਇਹੋ ਜਿਹਾ ਸੁਨੇਹਾ ਦੇਣ ਦੇ ਲਈ ਕਿ ਸਾਨੂੰ ਰੋਗਾਂ ਤੋਂ ਬਿਨਾਂ ਇੱਕ ਸੁਚੱਜਾ ਤੇ ਤੰਦਰੁਸਤ ਜਿਹੜਾ ਸਮਾਜ ਉਹ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਜ਼ਿੰਦਗੀ ਦਾ ਆਨੰਦ ਆਇਆ ਕਿ Honest Punjab Society ਜਿਨ੍ਹਾਂ ਵੱਲੋਂ ਨਵੇਂ ਸਾਲ ਦਾ ਪ੍ਰੋਗਰਾਮ ਜਿਹੜਾ ਬੰਡਾਲੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਕਿ ਜਿਹੜੀ ਮੇਰੀ ਉਮਰ ਦਾ ਮੈਂ ਪਹਿਲਾਂ ਇਹ ਫੰਕਸ਼ਨ ਦੇਖ ਰਿਹਾ ਕਿ ਜਿਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ, ਕਿਸੇ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਨਵਾਂ ਸਾਲ ਦਾ ਪ੍ਰੋਗਰਾਮ ਜਿਹੜਾ ਇਹ ਬਹੁਤ ਵਧੀਆ ਮਨਾਇਆ ਤੇ ਮੈਂ ਬਹੁਤ ਹੀ ਧੰਨਵਾਦੀ ਹਾਂ Honest Society Punjab ਦਾ ਤੇ ਬਲਵਿੰਦਰ ਜੀ, ਜਿਨ੍ਹਾਂ ਨਾਲ ਮੇਰਾ ਬਹੁਤ ਪੁਰਾਣਾ ਵਾਹ ਆ ਤੇ ਜਿੱਥੇ ਇਹ ਪ੍ਰੋਗਰਾਮ, ਉੱਥੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਇਹ ਸਾਡੇ ਕਾਫੀ ਇਹਨਾਂ ਦਾ ਯੋਗਦਾਨ ਆ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਜੀ ਇਹੋ ਜਿਹੇ ਸ਼ਖਸਾਂ ਨੂੰ ਹੋਰ ਲੰਬੀ ਉਮਰ ਬਖਸ਼ੀਂ ਤਾਂ ਕਿ ਇਹ ਇਦੋਂ ਵੀ ਵੱਧ ਚੜ੍ਹ ਕੇ ਜਿਹੜਾ ਪੰਜਾਬ ਦੀ ਨੌਜਵਾਨਾਂ ਨੂੰ ਚੰਗੇ ਪਾਸੇ ਲਾ ਸਕਣ। ਕਿ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਆ, ਇਹਦੇ ਲਈ ਮੈਂ ਸਾਰੇ ਅਸੀਂ ਆਪਣੇ ਪਿੰਡ ਬਡਾਲੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Honest Punjab Society ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਨਵੇਂ ਸਾਲ ਦੀ ਆਮਦ ਤੇ ਪਿੰਡ ਬਡਾਲਾ ਦੇ ਵਿੱਚ ਆਪਣਾ ਜਿਹੜਾ ਸਮਾਗਮ, ਸਾਲਾਨਾ ਸਮਾਗਮ ਹੈ, ਉਹ ਉਲੀਕਿਆ, ਜਿਸ ਦੇ ਤਹਿਤ ਉਹਨਾਂ ਨੇ ਬਹੁਤ ਸਾਰੀਆਂ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਔਰ ਖਿਡਾਰੀਆਂ ਨੂੰ ਟਰੈਕ ਸੂਟ ਜਿਹੜੇ ਆ ਡੋਨੇਟ ਕੀਤੇ ਨੇ ਤੇ ਉਸ ਦੇ ਨਾਲ ਨਾਲ ਇਸ ਬਡਾਲੇ ਦੇ ਵਿੱਚ ਪਹਿਲੀ ਵਾਰ ਮੈਰਾਥਨ ਰੇਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਰੇ ਨਗਰ ਨੇ, ਆਲੇ ਦੁਆਲੇ ਦੇ ਨਗਰਾਂ ਨੇ, ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਹਰ ਵਰਗ, ਉਮਰ ਦੇ ਕੈਟਾਗਰੀ ਦੇ ਵਰਗ ਦੇ ਪਲੇਅਰਾਂ ਨੇ ਹਿੱਸਾ ਲਿਆ ਤੇ ਜਿਹੜੀ ਇਹ ਰੇਸ ਆ ਪੂਰੀ ਤਨ ਮਨ ਨਾਲ ਨਿਭਾਈ ਹੈ ਤੇ ਪੂਰੀ ਕੀਤੀ ਹੈ। ਸੋ ਮੈਂ ਇੱਕ ਵਾਰ ਫੇਰ ਪੂਰੇ ਨਗਰ ਵੱਲੋਂ, ਨਗਰ ਦੀ ਪੰਚਾਇਤ ਵੱਲੋਂ, ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ Honest Punjab Society ਦਾ ਬਹੁਤ-ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।